Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਮੋਗਾ ਤੋਂ ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਡਾਕਟਰ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜਿਹੜਾ ਡਾਕਟਰ ਆਪਣੇ ਕਲੀਨਿਕ ਤੇ ਬੈਠਾ ਹੋਇਆ ਸੀਗਾ ਔਰ ਅਚਾਨਕ ਦੋ ਅਣਪਛਾਤੇ ਵਿਅਕਤੀ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਔਰ ਅੰਨੇਵਾਹ ਡਾਕਟਰ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਡਾਕਟਰ ਨੂੰ ਧਮਕੀ ਆ ਚੁੱਕੀ ਹੈ, ਇਹ ਵੀ ਪਤਾ ਲੱਗ ਰਿਹਾ ਹੈ, ਔਰ ਧਮਕੀ ਦੇਣ ਪਿੱਛੋਂ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਡਾਕਟਰ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਪੰਜਾਬ ਦੇ ਵਿੱਚ ਇੱਕ ਹੋਰ ਵੱਡੀ ਵਾਰਦਾਤ ਵਾਪਰੀ ਹੈ ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ। ਇਹ ਡਾਕਟਰ ਦਾ ਕਲੀਨਿਕ ਸੀ, ਜਿਸ ਕਲੀਨਿਕ ਤੇ ਡਾਕਟਰ ਬੈਠਾ ਹੋਇਆ ਸੀ, ਸਹਿ ਸੁਭਾਏ ਆਪਣੇ ਪੇਸ਼ੈਂਟ ਨੂੰ ਚੈੱਕ ਕਰਦਾ ਹੈ ਔਰ ਉਸੇ ਸਮੇਂ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ, ਦੱਸਿਆ ਜਾ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀ ਆਉਂਦੇ ਨੇ ਔਰ ਡਾਕਟਰ ਨੂੰ ਧਮਕੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਡਾਕਟਰ ਦੀਆਂ ਤਸਵੀਰਾਂ ਨੇ ਔਰ ਇਹ ਕਲੀਨਿਕ ਦੀਆਂ ਤਸਵੀਰਾਂ ਨੇ। ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਡਾਕਟਰ ਆਪਣਾ ਕਲੀਨਿਕ ਚਲਾ ਰਿਹਾ ਹੈ ਲੰਮੇ ਸਮੇਂ ਤੋਂ ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਡਾਕਟਰ ਨੂੰ ਧਮਕੀਆਂ ਆਈਆਂ ਸੀ। ਹੁਣ ਇਹ ਜਾਂਚ ਦੇ ਅਧੀਨ ਹੈ ਕਿ ਕੋਈ ਪੁਰਾਣੀ ਰੰਜਿਸ਼ ਹੈ, ਕਿਸੇ ਤਰੀਕੇ ਦਾ ਕੋਈ ਲੈਣ ਦੇਣ ਹੈ, ਕਿਉਂਕਿ ਲੁੱਟ ਦੀ ਨੀਅਤ ਨਾਲ ਤਾਂ ਨਹੀਂ ਆਏ। ਜੇ ਲੁੱਟ ਦੀ ਨੀਅਤ ਨਾਲ ਆਉਂਦੇ ਤਾਂ ਗੋਲੀ ਨਹੀਂ ਸੀਗੀ ਚਲਾਉਣੀ, ਸਿਰਫ ਧਮਕਾ ਕੇ ਪੈਸੇ ਵਗੈਰਾ ਲੁੱਟਣੇ ਸੀਗੇ। ਪਰ ਦੱਸ ਦਈਏ ਕਿ ਇਹ ਤਾਂ ਪੈਂਦਿਆਂ ਹੀ ਜਦੋਂ ਮੈਡੀਕਲ ਸ਼ਾਪ ਦੇ ਵਿੱਚ ਅਣਪਛਾਤੇ ਵਿਅਕਤੀ, ਨਕਾਬਪੋਸ਼ ਲੁਟੇਰੇ ਦਾਖਲ ਹੁੰਦੇ ਨੇ ਔਰ ਸਭ ਤੋਂ ਪਹਿਲਾਂ ਸਿੱਧੀਆਂ ਗੋਲੀਆਂ ਡਾਕਟਰ ਦੇ ਉੱਪਰ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਡਾਕਟਰ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਡਾਕਟਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹਾਲਤ ਜਿਹੜੀ ਹੈ ਉਹ ਕਾਫੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਗੋਲੀ ਜਦੋਂ ਲੱਗੀ ਹੈ, ਪਾਸ ਤੋਂ ਆਣ ਕੇ ਜਿਹੜੇ ਅਣਪਛਾਤੇ ਵਿਅਕਤੀ ਸੀ ਉਹਨਾਂ ਨੇ ਸਿੱਧੀਆਂ ਗੋਲੀਆਂ ਡਾਕਟਰ ਤੇ ਚਲਾਤੀਆਂ। ਦੋ ਅਣਪਛਾਤੇ ਹਮਲਾਵਰ ਸੀਗੇ ਜਿਹੜੇ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਜੁਟੀ ਹੋਈ ਹੈ ਜਾਂਚ ਦੇ ਵਾਸਤੇ ਕਿ ਕੌਣ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਮੁੱਢਲੀ ਜਾਂਚ ਜਾਣਕਾਰੀ ਦੇ ਵਿੱਚ ਇਹ ਪਤਾ ਲੱਗ ਪਾਇਆ ਕਿ ਪਹਿਲਾਂ ਵੀ ਡਾਕਟਰ ਨੂੰ ਧਮਕੀ ਮਿਲੀ ਹੈ ਔਰ ਹੁਣ ਫਿਰ ਡਾਕਟਰ ਦੇ ਕਲੀਨਿਕ ਤੇ ਆਣ ਕੇ ਹੀ ਡਾਕਟਰ ਨੂੰ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਮੋਗੇ ਦਾ ਇੱਕ ਕਸਬਾ ਹੈ ਕੋਟ ਈਸੇ ਖਾਂ, ਜਿੱਥੇ ਇਸ ਡਾਕਟਰ ਦਾ ਕਲੀਨਿਕ ਹੈ, ਤੁਸੀਂ ਦੇਖ ਪਾ ਰਹੇ ਹੋ, ਔਰ ਇਸ ਕਲੀਨਿਕ ਤੇ ਹੀ ਇਹ ਡਾਕਟਰ ਬੈਠਾ ਹੋਇਆ ਸੀ। ਦੋ ਅਣਪਛਾਤੇ ਵਿਅਕਤੀ ਆਏ ਔਰ ਗੋਲੀਆਂ ਚਲਾ ਕੇ ਚਲੇ ਗਏ ਔਰ ਡਾਕਟਰ ਦੇ ਗੋਲੀਆਂ ਲੱਗੀਆਂ ਨੇ। ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਮੋਗਾ ਤੋਂ ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਡਾਕਟਰ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਜਿਹੜਾ ਡਾਕਟਰ ਆਪਣੇ ਕਲੀਨਿਕ ਤੇ ਬੈਠਾ ਹੋਇਆ ਸੀਗਾ ਔਰ ਅਚਾਨਕ ਦੋ ਅਣਪਛਾਤੇ ਵਿਅਕਤੀ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਔਰ ਅੰਨ੍ਹੇਵਾਹ ਡਾਕਟਰ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਡਾਕਟਰ ਨੂੰ ਧਮਕੀ ਆ ਚੁੱਕੀ ਹੈ, ਇਹ ਵੀ ਪਤਾ ਲੱਗ ਰਿਹਾ ਹੈ, ਔਰ ਧਮਕੀ ਦੇਣ ਪਿੱਛੋਂ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਡਾਕਟਰ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਪੰਜਾਬ ਦੇ ਵਿੱਚ ਇੱਕ ਹੋਰ ਵੱਡੀ ਵਾਰਦਾਤ ਵਾਪਰੀ ਹੈ ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ। ਇਹ ਡਾਕਟਰ ਦਾ ਕਲੀਨਿਕ ਸੀ, ਜਿਸ ਕਲੀਨਿਕ ਤੇ ਡਾਕਟਰ ਬੈਠਾ ਹੋਇਆ ਸੀ, ਸਹਿ ਸੁਭਾਏ ਆਪਣੇ ਪੇਸ਼ੈਂਟ ਨੂੰ ਚੈੱਕ ਕਰਦਾ ਹੈ ਔਰ ਉਸੇ ਸਮੇਂ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ, ਦੱਸਿਆ ਜਾ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀ ਆਉਂਦੇ ਨੇ ਔਰ ਡਾਕਟਰ ਨੂੰ ਧਮਕੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਡਾਕਟਰ ਦੀਆਂ ਤਸਵੀਰਾਂ ਨੇ ਔਰ ਇਹ ਕਲੀਨਿਕ ਦੀਆਂ ਤਸਵੀਰਾਂ ਨੇ। ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਡਾਕਟਰ ਆਪਣਾ ਕਲੀਨਿਕ ਚਲਾ ਰਿਹਾ ਹੈ ਲੰਮੇ ਸਮੇਂ ਤੋਂ, ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਡਾਕਟਰ ਨੂੰ ਧਮਕੀਆਂ ਆਈਆਂ ਸੀ। ਹੁਣ ਇਹ ਜਾਂਚ ਦੇ ਅਧੀਨ ਹੈ ਕਿ ਕੋਈ ਪੁਰਾਣੀ ਰੰਜਿਸ਼ ਹੈ, ਕਿਸੇ ਤਰੀਕੇ ਦਾ ਕੋਈ ਲੈਣ ਦੇਣ ਹੈ, ਕਿਉਂਕਿ ਲੁੱਟ ਦੀ ਨੀਅਤ ਨਾਲ ਤਾਂ ਨਹੀਂ ਆਏ। ਜੇ ਲੁੱਟ ਦੀ ਨੀਅਤ ਨਾਲ ਆਉਂਦੇ ਤਾਂ ਗੋਲੀ ਨਹੀਂ ਸੀਗੀ ਚਲਾਉਣੀ, ਸਿਰਫ ਧਮਕਾ ਕੇ ਪੈਸੇ ਵਗੈਰਾ ਲੁੱਟਣੇ ਸੀਗੇ। ਪਰ ਦੱਸ ਦਈਏ ਕਿ ਇਹ ਤਾਂ ਪੈਂਦਿਆਂ ਹੀ ਜਦੋਂ ਮੈਡੀਕਲ ਸ਼ਾਪ ਦੇ ਵਿੱਚ ਅਣਪਛਾਤੇ ਵਿਅਕਤੀ, ਨਕਾਬਪੋਸ਼ ਲੁਟੇਰੇ ਦਾਖਲ ਹੁੰਦੇ ਨੇ ਔਰ ਸਭ ਤੋਂ ਪਹਿਲਾਂ ਸਿੱਧੀਆਂ ਗੋਲੀਆਂ ਡਾਕਟਰ ਦੇ ਉੱਪਰ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਡਾਕਟਰ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਡਾਕਟਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹਾਲਤ ਜਿਹੜੀ ਹੈ ਉਹ ਕਾਫੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਗੋਲੀ ਜਦੋਂ ਲੱਗੀ ਹੈ, ਪਾਸ ਤੋਂ ਆਣ ਕੇ ਜਿਹੜੇ ਅਣਪਛਾਤੇ ਵਿਅਕਤੀ ਸੀ ਉਹਨਾਂ ਨੇ ਸਿੱਧੀਆਂ ਗੋਲੀਆਂ ਡਾਕਟਰ ਤੇ ਚਲਾਤੀਆਂ। ਦੋ ਅਣਪਛਾਤੇ ਹਮਲਾਵਰ ਸੀਗੇ ਜਿਹੜੇ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਜੁਟੀ ਹੋਈ ਹੈ ਜਾਂਚ ਦੇ ਵਾਸਤੇ ਕਿ ਕੌਣ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਮੁੱਢਲੀ ਜਾਂਚ ਜਾਣਕਾਰੀ ਦੇ ਵਿੱਚ ਇਹ ਪਤਾ ਲੱਗ ਪਾਇਆ ਕਿ ਪਹਿਲਾਂ ਵੀ ਡਾਕਟਰ ਨੂੰ ਧਮਕੀ ਮਿਲੀ ਹੈ ਔਰ ਹੁਣ ਫਿਰ ਡਾਕਟਰ ਦੇ ਕਲੀਨਿਕ ਤੇ ਆਣ ਕੇ ਹੀ ਡਾਕਟਰ ਨੂੰ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਮੋਗੇ ਦਾ ਇੱਕ ਕਸਬਾ ਹੈ ਕੋਟ ਈਸੇ ਖਾਂ, ਜਿੱਥੇ ਇਸ ਡਾਕਟਰ ਦਾ ਕਲੀਨਿਕ ਹੈ, ਤੁਸੀਂ ਦੇਖ ਪਾ ਰਹੇ ਹੋ, ਔਰ ਇਸ ਕਲੀਨਿਕ ਤੇ ਹੀ ਇਹ ਡਾਕਟਰ ਬੈਠਾ ਹੋਇਆ ਸੀ। ਦੋ ਅਣਪਛਾਤੇ ਵਿਅਕਤੀ ਆਏ ਔਰ ਗੋਲੀਆਂ ਚਲਾ ਕੇ ਚਲੇ ਗਏ ਔਰ ਡਾਕਟਰ ਦੇ ਗੋਲੀਆਂ ਲੱਗੀਆਂ ਨੇ। ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।